ਹੁਣ ਕਰਤਾ ਸੱਠ ਚਾਲੀ। ਉਹ ਭਗਵੰਤ ਮਾਨ ਕੋਲ ਤਾਂ ਜ਼/ਹਿਰ ਖਾਣ ਜੋਗੇ ਪੈਸੇ ਹੈ ਨਹੀਂ, ਇਹਨੇ ਸੱਠ ਚਾਲੀ ਕਿੱਥੋਂ ਪਾਣੇ? ਇਹ ਸਾਡੇ ਪੈਸੇ ਰੋਕਣ ਦੇ। ਪੰਜਾਬ ਦਾ ਰੂਰਲ ਡਿਵੈਲਪਮੈਂਟ ਫੰਡ ਨੌਂ ਹਜ਼ਾਰ ਕਰੋੜ ਰੁਪਈਆ ਰੋਕ ਕੇ ਮੋਦੀ ਨੇ ਰੱਖਿਆ। ਅੱਜ ਸਾਰੇ ਮੇਰੇ ਭਰਾ ਤੇ ਭੈਣਾਂ ਇੱਥੇ ਗਵਾਹ ਨੇ, ਕਿਸੇ ਪਿੰਡ ਦੀ ਸੜਕ ਜਿਹੜੀ ਹੈ ਸਮੁੱਚੇ ਪੰਜਾਬ ਕਿਤੇ ਵੀ ਚੰਗੀ ਹਾਲਤ 'ਚ ਨਹੀਂ, ਸਾਰੀਆਂ ਸੜਕਾਂ ਟੁੱਟੀਆਂ। ਬਾਜਵਾ ਸਾਹਿਬ ਤੇ ਰੰਧਾਵਾ ਜੀ, ਤੁਸੀਂ ਸੜਕਾਂ ਨੂੰ ਚੌੜੇ ਕਰਨ ਦੀ ਗੱਲ ਕਰਦੇ ਹੋ, ਇਹ ਤਾਂ ਬਣੀਆਂ ਸੜਕਾਂ ਅਜੇ ਤੱਕ ਰਿਪੇਅਰ ਨਹੀਂ ਹੋ ਸਕੀ। ਕਿਸੇ ਆਦਮੀ ਦੀ ਜ਼ਿੰਦਗੀ ਮਹਿਫੂਜ਼ ਨਹੀਂ। ਤੁਸੀਂ ਦੱਸਿਆ ਰੰਧਾਵਾ ਸਾਹਿਬ ਨੇ, ਕੱਲ੍ਹ ਹੀ ਵਲਟੋਹੇ ਹੋ ਕੇ ਆਏ ਹੋ। ਇਸ ਤੋਂ ਵੱਡੀ ਮੇਰੇ ਵੀਰੋ ਬਦਕਿਸਮਤੀ ਪੰਜਾਬ ਦੀ ਕੀ ਹੋ ਸਕਦੀ ਕਿ ਇੱਕ ਭਰੇ ਪ੍ਰੋਗਰਾਮ ਦੇ ਵਿੱਚ, ਇੱਕ ਸ਼ਾਦੀ ਦੇ ਵਿੱਚ, ਜਿੱਥੇ ਤਕਰੀਬਨ ਤਿੰਨ ਸੌ ਚਾਰ ਸੌ ਆਦਮੀ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਬੈਠਾ ਸੀ, ਐਮਐਲਏ ਉਸ ਵਲਟੋਹੇ ਹਲਕੇ ਦਾ ਆਮ ਆਦਮੀ ਪਾਰਟੀ ਦਾ ਨਾਲ ਦੇ ਟੇਬਲ ਤੇ ਬੈਠਾ ਸੀ। ਛੇ ਵਾਰ ਉਹ ਸਰਪੰਚ ਨੂੰ, ਵਲਟੋਹੇ ਦੇ ਸਰਪੰਚ ਤੇ ਆਲਰੇਡੀ ਹਮਲੇ ਹੋ ਹੋ ਚੁੱਕੇ ਸੀ, ਉਹਨੂੰ ਨਾਲ ਆ ਕੇ ਉਹਦੇ ਸਿਰ ਦੇ ਪਿੱਛੇ ਰੱਖ ਕੇ ਗੋਲੀ ਮਾਰ ਕੇ ਸ਼ਰੇਆਮ ਤਿੰਨ ਵਜੇ ਦੁਪਹਿਰ ਤੇ ਚਲੇ ਗਏ। ਤੇ ਮੈਨੂੰ ਅਫਸੋਸ ਹੈ।